ਤੇ ਮੇਰਾ ਘਰ ਵਾਲਾ ਰੋਜ਼ ਦਾਰੂ ਪੀ ਕੇ ਆਉਂਦਾ ਸੀ, ਰੋਜ਼ ਮਾਰ ਕੁੱਟ ਕਰਦਾ ਸੀ।
ਪੁਲਿਸ ਕੋ?
ਹਾਂਜੀ ਹਾਂਜੀ।
ਕੀ ਕਹਿੰਦੀ ਹੈ ਪੁਲਿਸ?
ਤੇ ਦਾਜ ਵੀ ਮੰਗਦੇ ਇਹਦੇ ਕੋਲ, ਰੋਜ਼ ਕੋਈ ਨਵੀਂ ਨਵੀਂ ਫਰਮਾਇਸ਼ ਕਰਦੇ, ਕਦੀ ਇਹ ਲਿਆ ਦਿਓ ਜੀ, ਕਦੀ ਉਹ। ਤੇ ਰੋਜ਼ ਮਾਰ ਕੁੱਟ ਕਰਦੇ ਇਹਦੇ ਨਾਲ ਜੀ।
ਕਿੱਥੇ ਵਿਆਹ ਹੋਇਆ ਸੀ?
ਆਹ ਟਿੱਬਾ ਰੋਡ ਤੇ। ਇੱਥੇ ਬਣਾ ਹੱਥ ਫੜੇ ਇਹ ਫੋਨ ਕਰ ਲੈ, ਇਹ ਸੌ ਨੰਬਰ ਫੋਨ ਕਰ।
ਸਹੀ ਕਰ, ਸਹੀ ਕਰ, ਇੱਧਰ ਲਾ ਮੈਨੂੰ।
ਪਾਪਾ ਨੇ ਸਿਮ ਵੀ ਕੱਢ ਲਈ ਇੱਕ ਘੰਟੇ ਦੇ ਨਾਲ।
ਇਹਨੂੰ ਉਹਦਾ ਅਕਲ ਨਹੀਂ।
ਇਹਨੇ ਪੂਰਾ ਕਿ ਤੂੰ ਗੱਲ ਕਰ, ਇਹ ਕਰ, ਇਹ ਕਰ, ਫੋਨ ਕਰ ਤੂੰ ਸੌ ਨੰਬਰ ਫੋਨ।
ਹੁਣ ਪਈ ਹੈ।
ਇੱਧਰ ਬਣਾ, ਫੋਟੋ ਬਣਾ ਲਈ ਵੀਡੀਓ।
ਰਜਨੀ।
ਤੇ ਕੀ ਗੱਲ ਹੋਈ ਅੱਜ, ਕਿਉਂ ਆਪਾਂ ਇਕੱਠੇ ਹੋਏ ਆ?
ਦੇਖੋ ਜੀ, ਅਸੀਂ ਵਿਆਹ ਕੀਤਾ ਨਵੰਬਰ ਤੇ ਉਨੱਤੀ ਤਰੀਕ ਨੂੰ। ਫਿਰ ਥੋੜੇ ਪੰਦਰਾਂ ਵੀਹ ਦਿਨਾਂ ਬਾਅਦ ਇਹ ਸ਼ੁਰੂ ਹੋ ਗਿਆ, ਕਦੀ ਕੁਛ ਮੰਗਦਾ ਸੀ, ਕਦੀ ਕੁਛ।
ਅੱਛਾ ਜੀ।
ਮੈਂ ਇਹ ਫੋਨ ਕਰਦੀ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਕਦੀ ਨਾ ਕਦੀ ਚੁੱਪ ਹੋ ਜਾਣਗੇ, ਸਾਡੇ ਕੋਲ ਦੇਣ ਕਿਉਂ ਦੂਜੀ ਜਗ੍ਹਾ ਵਿਆਹ ਹੀ, ਸਾਡੇ ਕੋਲ ਦੇਣਾ ਹੈ ਨਹੀਂ ਕੁਛ। ਫਿਰ ਜੀ ਲੜਾਈ ਕਰਦਾ ਰਿਹਾ। ਚਾਰ ਪੰਜ ਦਿਨ ਪਹਿਲੇ ਫੋਨ ਆਂਦਾ ਰਿਹਾ ਕਿ ਰੋਜ਼ ਆਲੂ ਕਹਿੰਦੇ ਬਣਾ ਲੈ, ਸਬਜ਼ੀ ਕੋਈ ਲਾਂਦਾ ਨਹੀਂ ਸੀ। ਤੇ ਇਕੱਤੀ ਤਾਰੀਖ ਫਿਰ ਸ਼ਾਮੀ ਫੋਨ ਆਇਆ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਖਾਂਦਾ ਤਾਂ ਠੀਕ ਹੈ ਕਿ ਦਾਰੂ ਪੀ ਕੇ ਫਿਰ ਆ ਗਿਆ, ਮੰਮੀ ਜੀ ਉੱਪਰ ਚਲਾ ਗਿਆ ਮੈਂ ਪਾਪਾ ਕੋਲ, ਕਹਿੰਦਾ ਪੈਸੇ ਲੈ ਕੇ ਫਿਰ ਮੈਂ ਪੀਣ ਚਲੇ ਜਾਵਾਂਗੇ। ਇੰਨੀ ਦੇਰ ਤੇ ਇਹਨੇ ਫੋਨ ਕੀਤਾ, ਮੈਂ ਰੋਟੀ ਖਾਂਦੀ ਸੀ, ਮੈਂ ਹੱਥ ਧੋਣ ਚਲੀ ਗਈ ਤੇ ਇੰਨੀ ਦੇਰ ਤੇ ਫੋਨ ਇਹ ਕੱਟਿਆ ਗਿਆ। ਉਦੋਂ ਬਾਅਦ ਮੈਂ ਫੋਨ ਕੀਤਾ, ਬੇਲ ਗਈ, ਨਹੀਂ ਚੁੱਕਿਆ। ਫਿਰ ਦੂਜੀ ਵਾਰੀ ਬੇਲ ਗਈ। ਮੈਂ ਸ਼ਾਇਦ ਇਹ ਕੋਲ ਖੜਾ ਹੋਣਾ, ਇਸ ਕਰਕੇ ਕੁੜੀ ਨੂੰ ਫੋਨ ਨਹੀਂ ਕੀਤਾ। ਤੇ ਫੋਨ ਇਹਨੇ ਖੋਲ੍ਹਿਆ ਤੇ ਜਦੋਂ ਅਸੀਂ ਸੋ ਗਏ, ਸਾਨੂੰ ਪਤਾ ਹੀ ਨਹੀਂ ਅਸੀਂ ਸੋ ਗਏ। ਇੱਕ ਵਜੇ, ਡੇਢ ਵਜੇ ਸਾਨੂੰ ਫੋਨ ਆਇਆ ਕਿ ਇਹਨੇ ਇਹਨੇ ਧਿਆਨ ਸੀਗਾ ਕਿ ਮ- ਮ- ਇਹ ਨਾ ਸਿਰ ਜਿਹਦਾ ਕਿਸੇ ਚੀਜ਼ ਤੇ ਮਾਰਿਆ ਹੋਣਾ, ਇਹਨੂੰ ਪਤਾ ਹੀ ਨਹੀਂ ਲੱਗਿਆ। ਫਿਰ ਇਹ ਜਦੋਂ ਬੇਹੋਸ਼ ਹੋ ਗਈ, ਇਹ ਉੱਠੀ ਤੇ ਇਹਨੇ ਫੋਨ ਉਠਾਇਆ। ਫੋਨ ਉਠਾਇਆ, ਦੇਖਿਆ ਕਿ ਮੈਂ ਪਾਪਾ ਮੰਮੀ ਨੂੰ ਫੋਨ ਕਰਾਂ, ਫੋਨ ਤੇ ਸਿਮ ਨਹੀਂ ਹੈ ਤੇ ਸਿਮ ਨਹੀਂ। ਫਿਰ ਇਹ ਰੋਂਦੀ ਰਹੀ, ਚੀਕਦੀ ਰਹੀ, ਬਾਹਰ ਵਾਲੇ ਗੇਟ ਤੇ ਆ ਗਈ, ਮੇਨ ਗੇਟ ਬੂਹਾ ਪਟਵਾਉਂਦੀ ਰਹੀ ਇੱਦਾਂ ਦਾ ਕਿ ਕੋਈ ਬਾਹਰ ਵਾਲਾ ਖੋਲ੍ਹੇ ਜੀ। ਕਿਸੇ ਨੇ ਨਹੀਂ, ਮਤਲਬ ਸਾਰੇ ਸੁੱਤੇ ਸੀ, ਡੇਢ ਵਜੇ ਦੀ ਗੱਲ ਸੀ, ਲੋਕ ਲੱਗਿਆ ਸੀਗਾ ਜਿਵੇਂ, ਤੇ ਕਿਸੇ ਨੂੰ ਖੋਲ੍ਹਿਆ ਨਹੀਂ। ਤੇ ਉਸ ਤੋਂ ਬਾਅਦ ਇਹਨੇ ਇਹਨੂੰ ਧਿਆਨ ਆਇਆ ਕਿ ਵਾਈਫਾਈ ਲੱਗਿਆ, ਇਹਨੇ ਕਿਸੇ ਤਰ੍ਹਾਂ ਕਨੈਕਟ ਕਰ ਲਿਆ। ਉੱਥੋਂ ਇਹਨੇ ਫੋਨ ਕੀਤਾ, ਉੱਥੋਂ ਦੇਖਿਆ ਕਿ ਇਹ ਜਦ ਮੈਂ ਅਸੀਂ ਫੋਨ ਉਠਾਇਆ ਤਾਂ ਉਹਦੇ ਇਹਦੀ ਸ਼ਕਲ ਦਿਖਾਈ ਸਾਰੀ, ਇਹ ਖੂਨ ਤੇ ਸਾਰਾ ਲਿਬੜਿਆ ਸੀ। ਫਿਰ ਅਸੀਂ ਚੀਕ ਚਾਕ ਕੇ ਅਸੀਂ ਤਿੰਨੋਂ ਜਣੇ ਚਲੇ ਗਏ ਕਿ ਮੈਂ, ਛੋਟਾ ਬੇਟਾ ਮੇਰਾ, ਅ, ਮੇਰਾ ਬੇਟਾ ਐਸੇ ਡਿਊਟੀ ਕਰਦਾ ਸੀ ਨਾਈਟ, ਅਸੀਂ ਦੋਨੋਂ ਜਣੇ ਗਏ। ਬੇਟਾ ਮੇਰਾ ਛੋਟਾ ਇੱਕ ਹੈਗਾ, ਉਹ ਨਾਲ ਗਿਆ, ਤਿੰਨ ਜਣੇ ਅਸੀਂ ਗਏ। ਫਿਰ ਉਹਨਾਂ ਨੂੰ ਕਿਹਾ, ਐਸੇ ਮੇਨ ਗੇਟ ਤੇ ਬੈਠੀ ਸੀ ਇਹ, ਸਾਰੇ ਖੂਨ ਤੇ ਲਿਬੜੀ। ਮੈਂ ਉਹਨਾਂ ਨੂੰ, ਇੱਕ ਬੰਦਾ ਹੋਰ ਸੀਗਾ ਇਹਨਾਂ ਦਾ ਤੇ ਇਹਦਾ ਘਰ ਵਾਲਾ ਖੜਾ ਸੀ। ਮੈਂ ਕਿਹਾ ਭਾਜੀ ਗੇਟ ਖੋਲੋ, ਨਹੀਂ ਖੋਲਿਆ। ਮੈਂ ਕਿਹਾ ਭਾਜੀ ਗੇਟ ਖੋਲਿਆ, ਨਹੀਂ ਖੋਲਿਆ। ਫਿਰ ਇਹ ਚੀਕੇ, ਮੁਹੱਲੇ ਵਾਲੇ ਆ ਜਾਓ, ਆਹ ਮੇਰੀ ਕੁੜੀ ਦਾ ਸਿਰ ਭੰਨਿਆ, ਇਹ ਗੇਟ ਨਹੀਂ ਖੋਲਦੇ। ਫਿਰ ਦੂਜੇ ਬੰਦੇ ਨੇ ਕਿਹਾ ਗੇਟ ਖੋਲ, ਉਹਨੇ ਨਾਲ ਹੀ ਇਹਦੇ ਘਰ ਵਾਲੇ ਨਾਲ ਹੀ ਖੋਲ ਦਿੱਤਾ ਗੇਟ। ਅਸੀਂ ਇਹਨੂੰ ਕੁੜੀ ਨੂੰ ਬਾਹਰ ਲਾ ਕੇ, ਅੰਦਰੋਂ ਮਤਲਬ ਬਾਹਰ ਲਾ ਕੇ ਇੱਦਾਂ ਹੀ ਥੜੀ ਤੇ ਬਿਠਾਇਆ। ਫਿਰ ਅਸੀਂ ਇਹਦੀ ਮਤਲਬ ਦੇ ਮੂਵੀ ਵੀ ਬਣਾਈ ਕਿ ਮੈਂ ਕਿਹਾ ਚੱਲ ਦਿਖਾਵਾਂਗੇ ਤਾਂ ਮੰਨਦੇ ਨਹੀਂ ਪਏ ਹੈਗੇ। ਕਹਿੰਦੇ ਤੁਹਾਡੀ ਕੁੜੀ ਨੇ ਆਪ ਹੀ ਸੱਟ ਮਾਰੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਦੇਖੋ ਆਪੇ ਸੱਟ ਮਾਰੀ ਹੋਣੀ ਕੁੜੀ ਨੇ ਤੇ ਤੁਸੀਂ ਫੋਨ ਕਰੋ ਮੈਨੂੰ ਕਿ ਤੁਹਾਡੀ ਕੁੜੀ ਨੇ ਸੱਟ ਮਾਰੀ, ਤੁਸੀਂ ਆ ਕੇ ਦੇਖ ਲਓ। ਜੇ ਸਾਡੀ ਕੁੜੀ ਨੇ ਸੱਟ ਮਾਰੀ, ਤੁਸੀਂ ਉਹਦੇ 'ਚ ਸਿਮ ਵੀ ਕੱਢ ਲਿਆ, ਫਿਰ ਉਸ ਤੋਂ ਤੁਸੀਂ ਅਮ, ਲੋਕ ਵੀ ਲਾ ਲਿਆ, ਫਿਰ ਤੁਸੀਂ ਕਹਿੰਦੇ ਕੁੜੀ ਨੇ ਕਿ ਆਪੇ ਸੱਟ ਮਾਰੀ। ਮੈਂ ਕਿਹਾ ਮੈਂ ਤਾਂ ਨਹੀਂ ਮੰਨਦੀ, ਮੈਂ ਕਿਹਾ ਤੁਸੀਂ ਮਾਰ ਕੇ ਦਿਖਾਓ ਨਹੀਂ ਆਪਣੀ ਸੱਟ।
ਕੀ ਮੰਗ ਕੀ ਕਰਦੇ ਹੋ?
ਇਹ ਕਹਿੰਦੇ ਇਹਨੇ ਮਤਲਬ ਪਹਿਲੇ ਲੜਾਈ ਹੁੰਦੀ ਸੀ ਤੇ ਇਹਨੇ ਥੱਲੇ ਕਰਤਾ, ਥੱਲੇ ਕਰਤਾ ਨਾ, ਮੈਂ ਥੱਲੇ ਆ ਗਈ ਤਾਂ ਕਹਿੰਦੇ ਫਰਿੱਜ ਲਿਆ, ਕਦੀ ਕਹਿੰਦੇ ਥੋੜੇ ਦਿਨਾਂ ਬਾਅਦ ਕੂਲਰ ਮੰਗ ਲਏ ਆਪਣੇ ਪਾਪਾ, ਏਸੀ ਮੰਗ ਲਏ, ਕਿਉਂਕਿ ਛੋਟੀ ਦਰਾਨੀ ਕੋਲ ਏਸੀ ਹੈ ਤੇ ਇਹਦੇ ਸਹੁਰੇ ਕੋਲ ਏਸੀ ਲਗਾ ਕਮਰੇ 'ਚ।
ਉਹ ਮੰਗ ਨਹੀਂ ਯਾਰ,
ਹੁਣ ਤੁਸੀਂ ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੈਂ ਇਹ ਮੰਗਦੀ ਮੇਰੀ ਕੁੜੀ ਨੂੰ ਇਨਸਾਫ ਦਿਓ ਨਾ, ਜਿਹੜੀ ਕਾਰਵਾਈ ਕੀਤੀ, ਜਿਹੜੀ ਹੁੰਦੀ ਕਾਰਵਾਈ ਉਹ ਤੋਂ ਕਰੋ।
ਬਣਦੀ ਕਾਰਵਾਈ ਕੀਤੀ ਜਾਵੇ, ਇਨਸਾਫ ਮਿਲੇ ਸਾਡੇ। ਸਸੁਰ ਹੈਗਾ।
ਅੱਛਾ, ਕੀਤੀ ਹੈ ਕਾਰਵਾਈ? ਕਿਆ ਢਿੱਲੀ ਕਾਰਵਾਈ ਜਾਂ ਕੀ ਹੋਇਆ ਤੇ?
ਹਾਂ, ਬਣ ਕਾ- ਕਾਰਵਾਈ ਕੀਤੀ ਨਾ ਦੇ ਬਰਾਬਰ ਕੀਤੀ ਹੈ।
ਹਾਂ, ਸੁਣ ਕੋਈ ਸੁਣਦੇ ਨਹੀਂ। ਉਹਨਾਂ ਨੂੰ ਰੈਸਟ ਕਰਨਾ ਚਾਹੀਦਾ ਪਹਿਲੇ ਤਾਂ। ਉਹ ਛੋਟੀ ਨਨਾਣ ਬਹੁਤ ਤੰਗ ਕਰਦੀ, ਛੋਟਾ ਜੀਜਾ ਛੋਟੀ ਨਨਾਣ ਬਹੁਤ ਤੰਗ ਕਰਦੀ ਇਹਨੂੰ। ਕੋਈ ਕੁਛ ਨੂੰ ਕੁਛ ਘਰ ਵਾਲੇ ਨੂੰ ਕਹਿੰਦੀ ਰਹਿੰਦੀ ਆ, ਇੱਦਾਂ ਨਹੀਂ ਇੱਦਾਂ ਕਰ, ਇੱਦਾਂ ਨਹੀਂ ਇੱਦਾਂ ਕਰ। ਫੋਨ ਆ ਤਾਂ ਕਦੀ ਕਹੇਗੀ ਇਹਦੀ ਫੋਟੋ ਹਟਾ ਦੇ, ਮੀਆਂ ਬੀਬੀ ਫੋਟੋ ਲੱਗੀ ਉਹ ਹਟਵਾਏਗੀ, ਗਾਲਾਂ ਲਿਖ ਲਿਖ ਕੇ ਭੇਜਦੀ ਆ।
ਧਰਮਪਾਲ।
ਕੀ ਕੀ ਮਾਮਲਾ ਜੀ?
ਮਾਮਲਾ ਜੀ, ਸਾਡੀ ਕੁੜੀ ਵਿਆਹੀ ਹੈ, ਛੇ ਮਹੀਨੇ ਹੋਏ ਪਹਿਲਾਂ, ਟਿੱਬਾ ਰੋਡ ਤੇ ਇਕਬਾਲਗੰਜ ਇਕਬਾਲਗੰਜ ਤੇ। ਤੇ ਇਹਨੂੰ ਦਾਜ ਲਈ ਪਰੇਸ਼ਾਨ ਕਰਨ ਲੱਗੇ, ਦਾਜ ਮੰਗਦੇ ਸੀ, ਕਦੀ ਏਸੀ ਲਿਆ ਜੀ, ਕਦੀ ਕੂਲਰ ਲਿਆ, ਕੋਈ ਪੰਖਾ ਲਿਆ, ਇਦਾਂ ਮੰਗ ਕਰਦੇ ਆ। ਤੇ ਅਸੀਂ ਮੰਗ ਕਰਦੇ ਹਾਂ ਸਾਡੇ ਕੁੜੀ ਨਾਲ ਇਨਸਾਫ ਦਿਵਾਇਆ ਜਾਵੇ, ਜੋ ਜਾਇਜ਼ ਬਣਦੀ ਕ- ਕਾਰਵਾਈ ਕੀਤੀ ਜਾਵੇ ਸਾਸ ਉਹ ਸੱਸ ਸਹੁਰੇ ਨੂੰ ਤੇ ਉਹ ਆਪਣਾ ਅ, ਮੁੰਡਾ ਹੈਗਾ ਉਹਦੇ ਤੇ, ਨਨਾਣ ਤੇ ਉਹ ਅ, ਅ, ਨਨਾਣ ਨਨਾਣ ਭਾਈ।
ਕੀ ਮੰਗ ਕਰਦੇ ਹੋ? ਪੁਲਿਸ ਨੇ ਰਿਪੋਰਟ ਵੈਸੇ ਲਿਖ ਲਈ ਹੈ?
ਹਾਂ, ਲਿਖ ਲਈ ਹੈ, ਪਰ ਕਾਰਵਾਈ ਕੋਈ ਨਹੀਂ ਕੀਤੀ ਜੀ।
ਮੇਰਾ ਨਾਮ ਜੋਤੀ ਹੈ। ਮੇਰਾ ਵਿਆਹ ਨਵੰਬਰ ਦੋ ਹਜ਼ਾਰ ਤੇਈ 'ਚ ਹੋਇਆ, ਇਕਬਾਲ ਨਗਰ, ਟਿੱਬਾ ਰੋਡ। ਤੇ ਮੇਰੇ ਘਰ ਸਹੁਰੇ ਪਰਿਵਾਰ 'ਚ ਮੈਨੂੰ ਸਾਰੇ ਦਾਜ ਦਹੇਜ ਲਈ ਤੰਗ ਕਰਨ ਲੱਗ ਗਏ। ਜਦੋਂ ਦਾ ਮੇਰਾ ਵਿਆਹ ਹੋਇਆ ਪੰਜ ਛੇ ਮਹੀਨਿਆਂ ਤੋਂ ਕਦੇ ਏਸੀ ਲਿਆ, ਕਦੇ ਕੂਲਰ ਲਿਆ, ਇਹ ਕੁਛ ਮੰਗਦੇ, ਕਦੇ ਫਰਿੱਜ, ਕਦੇ ਸਭ, ਮਤਲਬ ਕੁਛ ਨਾ ਕੋਈ ਡਿਮਾਂਡ ਰੋਜ਼ ਕਰਦੇ ਸੀ। ਅਤੇ ਮੇਰਾ ਘਰ ਵਾਲਾ ਰੋਜ਼ ਦਾਰੂ ਪੀ ਕੇ ਆਉਂਦਾ ਸੀ, ਰੋਜ਼ ਮਾਰ ਕੁੱਟ ਕਰਦਾ ਸੀ, ਰੋਜ਼ ਹੱਥਾ ਪਾਈ ਕਰਨੀ, ਰੋਜ਼ ਮਾਰ ਕੁੱਟ ਕਰਨੀ। ਅਤੇ ਇਸ ਵਾਰੀ ਤਾਂ ਉਹਨੇ ਹੱਦ ਹੀ ਮੁਕਾ ਤੀ। ਉਹਨੇ ਬਹੁਤ ਕੁੱਟਿਆ, ਮਤਲਬ ਮੇਰੇ ਸਿਰ 'ਤੇ ਪਤਾ ਨਹੀਂ ਕੀ ਐਸੀ ਕਿਹੜੀ ਚੀਜ਼ ਮਾਰੀ ਜਿਹਦੇ ਨਾਲ ਮੇਰਾ ਸਿਰ ਫਟ ਗਿਆ। ਮੇਰਾ ਗਲਾ ਦਬਾਉਂਦਾ ਰੋਜ਼, ਬਹੁਤ ਬਹੁਤ ਪਰੇਸ਼ਾਨ ਕਰਦਾ ਮੈਨੂੰ। ਅਤੇ ਮੇਰੇ ਸੋ ਮੇਰੇ ਸਹੁਰਾ, ਮੇਰੀ ਨਨਾਣ, ਉਹ ਵੀ ਮੈਨੂੰ ਇੱਦਾਂ ਹੀ ਤੰਗ ਕਰਦੇ, ਸਾਰੇ ਪਰਿਵਾਰ ਦੇ ਸਾਰੇ ਜਣੇ।
ਪੁਲਿਸ ਕੋਲ ਗਏ ਸੀ ਤੁਸੀਂ?
ਅਤੇ ਪੁਲਿਸ ਕੋਲ ਅਸੀਂ ਗਏ ਸੀ ਕਾਰਵਾਈ ਵਾਸਤੇ, ਕੰਪਲੇਂਟ ਕਰਾਈ, ਪਰ ਉਹਨਾਂ ਨੇ ਕੋਈ ਕੋਈ ਮਤਲਬ ਅੱਗੇ ਕੋਈ ਕਾਰਵਾਈ ਨਹੀਂ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਿੱਦਾਂ ਅੱਗੇ ਵੀ ਕਦੀ ਕੁੱਟਮਾਰ ਹੋਈ ਤੁਹਾਡੇ ਨਾਲ?
ਹਾਂਜੀ, ਰੋ- ਕੁੱਟਮਾਰ ਤਾਂ ਰੋਜ਼ ਕਰਦਾ ਸੀ ਦਾਰੂ ਪੀ ਕੇ, ਮੇਰਾ ਸਹੁਰਾ, ਮੇਰੀ ਨਨਾਣ, ਮੇਰਾ ਘਰ ਵਾਲਾ।
ਅੱਛਾ, ਕਿੰਨੇ ਕੁ ਬੱਚੇ ਤਾਂ ਨਹੀਂ ਤੁਹਾਡੇ ਬੇਬੀ ਕੁਛ
ਹਾਂਜੀ। ਨਹੀਂ ਬ ਨਹੀਂ।
ਇੱਦਾਂ ਦੀ ਕੋਈ ਗੱਲ ਹੈ? ਅੱਛਾ, ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਏਸੀ ਲਿਆ, ਕਦੇ ਫਰਿੱਜ, ਕਦੇ ਕੂਲਰ, ਇੱਦਾਂ ਦੀ ਚੀਜ਼ਾਂ ਦੀ ਮੰਗਾਂ ਕਰਦੇ। ਇਨਸਾਫ ਜੇ ਮੇ- ਜਿਹੜੀ ਮੇਰੇ ਤੇ ਕੁੱਟਮਾਰ ਕੀਤੀ ਉਹਨਾਂ ਨੇ, ਉਸ ਉਹ ਧਾਰਾ ਲਗਾਉਣੀ ਚਾਹੀਦੀ ਉਹਨਾਂ ਨੂੰ।
ਪਝੱਤਰ ਨੰਬਰ ਐਫ ਆਈ ਆਰ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਛਿਹੱਤਰ ਨੰਬਰ ਨਹੀਂ, ਉਹਦਾ ਹੋਇਆ ਕੁਝ ਮਾਮਲਾ? ਕੀ ਕਹਿੰਦੇ ਆ? ਉਹ ਕਹਿੰਦੇ ਸ- ਸਾਰੇ ਟੱਬਰ ਦੇ ਨਾਮ ਲਿਖਾਏ ਸੀ ਅਸੀਂ, ਬਸ ਇਹਨਾਂ ਨੇ ਤੇਈ ਚੌਵੀ ਦਾ ਪਰਚਾ ਕੀਤਾ ਸੀ, ਚੌਵੀ ਦਾ ਕੁਝ।
ਉਹ ਰਿਜ਼ਲਟ ਚੌਵੀ ਦਾ ਜੀ, ਚੌਵੀ ਤੇ ਆਉਣਾ।
ਰਿਜ਼ਲਟ ਚੌਵੀ ਦਾ। ਉਹਦੇ ਘਰ ਦੇ ਤੇ ਕੁੱਟਮਾਰ ਕੀਤਾ, ਮੈਨੂੰ ਅੰਦਰ ਬੰਦ ਕਰਕੇ, ਉਹਦੇ ਨਹੀਂ ਪਾਇਆ ਉਹਨਾਂ ਕੁਛ ਏਦਾਂ?
ਨਹੀਂ ਨਹੀਂ ਨਹੀਂ, ਨਹੀਂ, ਜਿਹੜੀ ਕੁੱਟਮਾਰ ਹੋਈ ਆ ਜੀ, ਬੰਦ ਵਾਲਾ ਕੰਮ ਤਾਂ ਕੋਈ ਹੈ ਨਹੀਂ।
ਹਾਂ।
ਜਿਹੜੀ ਕੁੱਟਮਾਰ ਹੋਈ ਆ, ਉਹਦਾ ਆਪਾਂ ਜਿਹੜੀ ਧਾਰਾ ਰਿਜ਼ਲਟ ਚੱਲਦਾ ਪਰਚਾ ਦੇ ਦਿੱਤਾ ਜੀ ਆਪਾਂ।
ਅੱਛਾ, ਕਿਹੜਾ ਪਰਚਾ ਕੀਤਾ ਕੀਤਾ ਕੀ ਪ੍ਰਧਾਨ ਜੀ, ਕਿਹੜਾ ਪਰਚਾ?
ਤਿੰਨ ਸੌ ਚੌਵੀ ਆਈ ਪੀ ਸੀ।
ਅੱਛਾ, ਪਰਚਾ ਦੇ ਦਿੱਤਾ ਆ, ਹੋ ਗਿਆ, ਠੀਕ ਹੈ।
ਦੇ ਦਿੱਤਾ, ਦੇ ਦਿੱਤਾ।
ਉਹਦੇ ਘਰ ਦੇ ਜੇ ਇਕੱਲਾ ਪਰਚਾ, ਉਹਦੇ ਘਰ ਘ- ਘਰ ਦੇ ਦੇ ਪਰਚਾ ਇਕੱਲਾ?
ਪਝੱਤਰ ਨੰਬਰ ਐਫ I R. ਹਾਂ ਹਾਂ, ਘਰ ਵਾਲੇ ਦੇ ਪਹਿਲਾਂ, ਬਾਕੀ ਪੜਤਾਲ ਚ ਆ ਸਾਰੇ ਹੀ।
ਠੀਕ ਹੈ ਵੀਰ ਜੀ, ਠੀਕ ਹੈ, thank you ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਓਕੇ।